ਜ਼ਿਲ੍ਹਾ ਪਟਿਆਲਾ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਡਾਕਟਰ ਸੰਜੀਵ ਚੌਧਰੀ ਕਾਕੂ ਦੀ ਅਗਵਾਈ ਹੇਠ ਇੱਥੋਂ ਦੇ ਸ਼ਾਮ ਪੈਲੇਸ ਵਿੱਚ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਸੁਰਿੰਦਰ ਦੁੱਗਲ, ਜਨਰਲ ਸਕੱਤਰ ਗੁਰਬਖਸ਼ ਚਾਵਲਾ, ਕੈਸ਼ੀਅਰ ਅਮਰਦੀਪ ਸਿੰਘ, ਸੰਗਠਨ ਮੰਤਰੀ ਰਾਜੀਵ ਜੈਨ ਅਤੇ ਸੀਨੀਅਰ ਮੀਤ ਪ੍ਰਧਾਨ ਜਤਿੰਦਰਪਾਲ ਸਿੰਘ ਸੇਠੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ।
ਪੰਜਾਬ ਕੈਮਿਸਟ ਐਸੋਸੀਏਸ਼ਨ ਸੁਰਿੰਦਰ ਦੁੱਗਲ। ਅੱਜ ਦੀ ਜਿਹੜੀ ਇਹ ਮੀਟਿੰਗ ਹੈ ਪਟਿਆਲਾ ਡਿਸਟ੍ਰਿਕਟ ਐਸੋਸੀਏਸ਼ਨ ਵੱਲੋਂ ਰਾਜਪੁਰਾ ਦੇ ਵਿੱਚ ਰਾਜਪੁਰਾ ਕੈਮਿਸਟ ਐਸੋਸੀਏਸ਼ਨ ਵੱਲੋਂ ਅਰੇਂਜ ਜਿਹੜੀ ਕੀਤੀ ਗਈ ਹੈ। ਮੈਂ ਸੰਜੀਵ ਚੌਧਰੀ ਜੀ ਦਾ, ਰੂਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਔਰ ਅੱਜ ਇਸ ਮੀਟਿੰਗ ਦਾ ਜਿਹੜਾ ਐਜੂਕੇਸ਼ਨਲ ਪ੍ਰੋਗਰਾਮ ਹੋਇਆ ਹੈ, ਉਹਦਾ ਵਾਕਈ ਹੀ ਮੈਂਬਰਾਂ ਨੂੰ ਪੂਰਾ ਫਾਇਦਾ ਹੋਏਗਾ, ਇਸ ਚੀਜ਼ ਦੀ ਮੇਰੀ ਪੂਰੀ ਉਮੀਦ ਹੈ। ਔਰ ਅਸੀਂ ਇੱਕ ਚੀਜ਼ ਦੱਸਣਾ ਚਾਹਾਂਗੇ ਪ੍ਰੈਸ ਦੇ ਮਾਧਿਅਮ ਦੇ ਨਾਲ ਕਿ ਦਵਾਈਆਂ ਦੇ ਜਿਹੜੇ ਰੇਟ ਨੇ, ਇਹ ਕੋਈ ਐਸੋਸੀਏਸ਼ਨ ਜਾਂ ਜਿਹੜੀ ਇਹ ਦਵਾਈਆਂ ਦੀ ਕੰਪਨੀ ਨਹੀਂ ਫਿਕਸ ਕਰਦੀ, ਇਹ ਭਾਰਤ ਸਰਕਾਰ ਦੀ ਇੱਕ ਸੰਸਥਾ ਹੈ ਨੈਸ਼ਨਲ ਫਾਰਮਾਸਿਊਟੀਕਲ ਪ੍ਰਾਈਸਿੰਗ ਅਥਾਰਟੀ ਐਨਪੀਪੀਏ, ਜਿਹੜੀ ਕਿ ਹਰ ਦਵਾਈ ਦਾ ਰੇਟ ਜਿਹੜਾ ਫਿਕਸ ਕਰਦੀ ਹੈ। ਸਾਡੀ ਆਲ ਇੰਡੀਆ ਬਾਡੀ ਨੇ, ਏਆਈਸੀਡੀ ਨੇ, ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਕਈ ਤਰ੍ਹਾਂ ਦੇ ਸੁਝਾਅ ਜਿਹੜੇ ਨੇ ਸੈਂਟਰ ਸਰਕਾਰ ਨੂੰ ਦਿੱਤੇ ਨੇ ਕਿ ਮਾਰਜਨ ਜਿਹੜੇ ਨੇ ਫਿਕਸ ਕੀਤੇ ਜਾਣ, ਇੱਕ ਰਿਟੇਲਰ ਦਾ ਵੀ, ਇੱਕ ਹੋਲਸੇਲਰ ਦਾ ਵੀ, ਤਾਂ ਕਿ ਇੱਕ ਦਵਾਈਆਂ ਹੀ ਐਸੀ ਚੀਜ਼ ਹੈ ਜਿਹਦੇ ਉੱਤੇ ਸਰਕਾਰ ਦਾ ਆਪਣਾ ਕੰਟਰੋਲ ਹੈ। ਕਿਸੇ ਚੀਜ਼ ਦੇ ਉੱਤੇ ਰੇਟ ਫਿਕਸ ਹੋਣਾ ਕੋਈ ਕੰਟਰੋਲ ਨਹੀਂ ਸਰਕਾਰ ਦਾ ਹੁੰਦਾ, ਪਰ ਦਵਾਈਆਂ ਦੇ ਉੱਤੇ ਪੂਰਾ ਕੰਟਰੋਲ ਹੈ। ਅੱਜ ਅਸੀਂ ਸਾਰੇ ਕੈਮਿਸਟਾਂ ਨੂੰ ਦੱਸਿਆ ਹੈ ਕਿ ਕੀ ਸ਼ਡਿਊਲ ਐਚ ਹੁੰਦਾ ਹੈ ਔਰ ਪਿਛਲੇ 4 ਸਾਲਾਂ ਤੋਂ ਜਿਹੜੀ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਹੈ ਸੰਘਰਸ਼ ਕਰ ਰਹੀ ਹੈ ਅਮੈਂਡਡ ਡਰੱਗ ਪਾਲਿਸੀ ਦੇ ਉੱਪਰ, ਔਰ ਪੂਰੇ 4 ਸਾਲ ਸਾਨੂੰ ਲੱਗੇ। ਪਿਛਲੀ ਸਰਕਾਰ ਦੇ 3 ਮਹੀਨੇ ਪਹਿਲੇ ਜਿਹੜੀ ਸੀ ਅਮੈਂਡਡ ਡਰੱਗ ਪਾਲਿਸੀ ਆਈ, ਉਹਦੇ ਵਿੱਚ ਕੁਝ ਲਕੂਨਾ ਵੀ ਰੱਖੇ ਗਏ, ਉਹਦੇ ਲਈ ਅਸੀਂ ਫਾਈਟ ਕਰ ਰਹੇ ਹਾਂ। ਸਾਨੂੰ ਭਗਵੰਤ ਮਾਨ ਜੀ ਨੇ ਤੇ ਸਾਡੇ ਹੈਲਥ ਮਿਨਿਸਟਰ ਬਲਬੀਰ ਜੀ ਨੇ, ਡਾਕਟਰ ਬਲਬੀਰ ਜੀ ਨੇ ਸਾਨੂੰ ਭਰੋਸਾ ਦਵਾਇਆ ਕਿ ਇਲੈਕਸ਼ਨ ਦੇ ਬਾਅਦ ਅਸੀਂ ਤੁਹਾਡੀ ਇੱਕ ਮੀਟਿੰਗ ਜਿਹੜੀ ਹੈ ਚੀਫ ਸੈਕਟਰੀ ਸਾਹਿਬ ਨਾਲ ਵੀ, ਹੈਲਥ ਜਿਹੜੇ ਨੇ, ਔਰ ਮੈਂ ਖੁਦ ਉਸ ਮੀਟਿੰਗ ਦੇ ਵਿੱਚ ਰਵਾਂਗਾ ਤੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਜਿਹੜਾ ਤੁਹਾਡੇ ਛੋਟੇ ਛੋਟੇ ਤੁਹਾਡੀਆਂ ਸਮੱਸਿਆ, ਚਾਹੇ ਡੀ ਫਾਰਮੇਸੀ ਦੀ ਹੈ, ਚਾਹੇ ਕਾਰਪੋਰੇਟ ਹਾਊਸ ਦੀ ਹੈ, ਉਹਦੀ ਪੂਰੀ ਅਸੀਂ ਸਮਾਧਾਨ ਕਰਾਂਗੇ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਸਾਨੂੰ ਦਵਾਇਆ ਹੈ। ਔਰ ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਸ਼ਡਿਊਲ ਐਚ ਦੇ ਵਿੱਚ ਅੱਜ ਅਸੀਂ ਸਾਰੇ ਕੈਮਿਸਟਾਂ ਨੂੰ ਦੱਸਿਆ ਕਿ ਕਿਹੜੀਆਂ ਦਵਾਈਆਂ ਤੁਸੀਂ ਕਿਸ ਤਰ੍ਹਾਂ ਵੇਚ ਸਕਦੇ ਹੋ, ਰਿਟੇਲਰ ਕਿੰਨਾ ਰੱਖ ਸਕਦਾ ਹੈ, ਹੋਲਸੇਲਰ ਕਿੰਨਾ ਰੱਖ ਸਕਦਾ ਹੈ। ਜੀਐਸਟੀ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆ 43H ਦੇ ਵਿੱਚ ਜਿਹੜੀਆਂ ਉਹਨਾਂ ਨੂੰ ਆ ਰਹੀਆਂ, ਉਹਦੇ ਬਾਰੇ ਸਾਰੇ ਕੈਮਿਸਟਾਂ ਨੂੰ ਜਾਣੂ ਕਰਵਾਇਆ ਹੈ।
ਔਰ ਕੰਪਨੀਆਂ ਦੇ ਨਾਲ ਕਈ ਵਾਰੀ ਕਟਿੰਗ ਬੜੀ ਵੱਡੀ ਹੋ ਜਾਂਦੀ ਹੈ। ਟੈਬਲੇਟ ਜਿਹੜੀ ਹੈ 30 30 ਗੋਲੀਆਂ ਦੀ 50 50 ਗੋਲੀਆਂ ਦੀ ਅਵੇਲੇਬਲ ਹੁੰਦੀ ਹੈ ਔਰ ਕਟਿੰਗ ਜਿਹੜੀ ਕੰਪਨੀ ਵਾਪਸ ਨਹੀਂ ਲੈਂਦੀ। ਅਸੀਂ ਕੰਪਨੀਆਂ ਨਾਲ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਔਰ ਕੰਪਨੀਆਂ ਨੇ ਭਰੋਸਾ ਦਵਾਇਆ ਕਿ ਪੈਕਿੰਗ ਜਿਹੜੀ ਅਸੀਂ ਛੋਟੀਆਂ ਲੈ ਕੇ ਆ ਰਹੇ ਹਾਂ ਤਾਂ ਕਿ ਕੈਮਿਸਟਾਂ ਦਾ ਜਿਹੜਾ ਨੁਕਸਾਨ ਹੈ ਉਹ ਚੀਜ਼ ਨੂੰ ਨਾ ਹੋ ਸਕੇ। ਮੇਰੀ ਸਾਰੇ ਕੈਮਿਸਟ ਵੀਰਾਂ ਨੂੰ ਇੱਕ ਰਿਕੁਐਸਟ ਹੈ ਕਿ ਆਪਣੀ ਫੈਮਿਲੀ ਦਾ ਇੱਕ ਮੈਂਬਰ ਜਿਹੜਾ, ਚਾਹੇ ਉਹ ਤੁਹਾਡਾ ਭਰਾ ਹੈ, ਚਾਹੇ ਉਹ ਤੁਹਾਡੀ ਵਾਈਫ ਹੈ, ਚਾਹੇ ਤੁਹਾਡਾ ਬੇਟਾ ਹੈ, ਉਹਨੂੰ ਡੀ ਫਾਰਮੇਸੀ ਜਾਂ ਬੀ ਫਾਰਮੇਸੀ ਜ਼ਰੂਰ ਕਰਾਓ ਤਾਂ ਕਿ ਤੁਹਾਡੀਆਂ ਮੈਕਸਿਮਮ ਜਿਹੜੀਆਂ ਪ੍ਰੋਬਲਮਸ ਹੈ ਉਹ ਹੱਲ ਹੋ ਸਕਣ। ਆਪਣੀ ਦੁਕਾਨ ਦੇ ਵਿੱਚ ਪੂਰੀ ਵੈਰਾਈਟੀ ਰੱਖੋ, ਸਜਾ ਕੇ ਰੱਖੋ ਤਾਂ ਕਿ ਕਸਟਮਰ ਆਪਣੇ ਆਪ ਚੱਲਿਆ ਆਵੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਉਹ ਤੁਹਾਡੇ ਲਈ ਇੰਨਾ ਵਧੀਆ ਨਹੀਂ ਹੋਏਗਾ। ਅਦੇ ਤੁਸੀਂ ਕਾਰਪੋਰੇਟ ਦੇ ਨਾਲ ਜਿਹੜੀਆਂ ਵੱਡੀਆਂ ਫਰਮਾਂ ਉਹਨਾਂ ਨੂੰ ਕੰਪੀਟ ਨਹੀਂ ਕਰ ਪਾਓਗੇ।
ਸਰ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੀ ਅ, ਦਵਾਈਆਂ ਦਾ ਕੰਟਰੋਲ ਹੈ ਉਹ ਸੈਂਟਰ ਗਵਰਨਮੈਂਟ ਦੇ ਜਿਹੜਾ ਅੰਡਰ ਹੈਗਾ।
ਹਾਂਜੀ।
ਪਰ ਜਿੱਥੇ ਤੱਕ ਗੱਲ ਹੈਗੀ ਕਿ ਜੈਨਰਿਕ ਦਵਾਈਆਂ ਦੀ, ਜਿਵੇਂ ਤੁਸੀਂ ਆਪ ਹੀ ਕਬੂਲ ਕਰਿਆ ਵੀ 10 ਰੁਪਏ ਵਾਲਾ ਪੱਤਾ 100 ਰੁਪਏ ਚ ਵਿਕਦਾ ਹੈਗਾ ਬਾਜ਼ਾਰ ਦੇ ਵਿੱਚ, ਉਹਦੇ ਵਾਸਤੇ ਕੰਟਰੋਲ ਕਿੱਥੇ ਹੋਏਗਾ?
ਉਹਦਾ ਕੰਟਰੋਲ ਵੀ ਸਰਕਾਰ ਕੋਲ ਹੈ, ਚਾਹੇ ਉਹ ਜੈਨਰਿਕ ਦਵਾਈ ਹੈ, ਚਾਹੇ ਉਹ ਬ੍ਰਾਂਡਡ ਹੈ। ਰੇਟ ਜਿਹੜਾ ਐਮ ਆਰ ਪੀ ਹੈ ਉਹ ਐਨ ਪੀ ਪੀ ਏ ਹੀ, ਜਿਹੜੀ ਨੈਸ਼ਨਲ ਫਾਰਮਾਸਿਊਟਿਕ ਪ੍ਰਾਈਸਿੰਗ ਅਥਾਰਟੀ ਜਿਹੜੀ ਭਾਰਤ ਸਰਕਾਰ ਦੀ ਹੈ, ਉਹ ਰੱਖਦੀ ਹੈ। ਉਹਦੇ ਵਿੱਚ ਕੋਈ ਸਾਡਾ ਕੈਮਿਸਟ ਜਾਂ ਕੋਈ ਕੰਪਨੀ ਜਿਹੜੀ ਆਪ ਰੇਟ ਨਹੀਂ ਕਰਦੀ।
ਸਰ ਇਹ ਫਿਰ ਲੁੱਟ ਨਹੀਂ ਹੋ ਰਹੀ ਇਹ ਸਰਕਾਰ ਦੀ ਇਹ ਸਰਕਾਰ ਦੀ ਜਿਹੜੀ ਹੈ ਜਾਂ ਕੈਮਿਸਟ ਦੀ ਇਹ ਲੁੱਟ ਨਹੀਂ ਹੋ ਰਹੀ ਲੋਕਾਂ ਆਮ ਲੋਕਾਂ ਨੂੰ।
ਪ੍ਰਧਾਨ ਜੀ, ਤੁਸੀਂ ਕਿਹਾ ਇੱਕ ਗੱਲ ਇਹ ਦੇਖੋ ਜੀ, ਕਈ ਤਰ੍ਹਾਂ ਦੇ ਉਹ ਖਰਚੇ ਆਪਣੇ, ਅਸੀਂ ਸਰਕਾਰ ਨੂੰ ਆਲਰੇਡੀ, ਸਾਡੀ ਏਆਈਸੀਡੀ ਬਾਡੀ ਹੈ ਔਰ ਪੰਜਾਬ ਕੈਮਿਸਟ ਆਸ ਕੈਮਿਸਟ ਐਸੋਸੀਏਸ਼ਨ ਆਲਰੇਡੀ ਭਾਰਤ ਸਰਕਾਰ ਨੂੰ ਲਿਖ ਚੁੱਕੀ ਹੈ ਕਿ ਮਾਰਜਨ ਜਿਹੜਾ ਇੱਕ ਰਿਟੇਲ ਦਾ ਕਿਸੇ ਵੀ ਦਵਾਈ ਦਾ, ਚਾਹੇ ਉਹ ਪੁਰਾਣੀ ਹੈ 40 ਸਾਲ ਪਹਿਲੇ ਹੈ, ਚਾਹੇ ਨਵੀਂ ਆਂਦੀ ਹੈ, ਉਹਦਾ ਮਾਰਜਨ ਜਿਹੜਾ ਰਿਟੇਲ ਤੇ ਹੋਲਸੇਲਰ ਦਾ ਮਾਰਜਨ ਫਿਕਸ ਕੀਤਾ ਜਾਵੇ ਤਾਂ ਕਿ ਇਹ ਜਿਹੜੀ ਇਹ ਬਦਨਾਮੀ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਕੈਮਿਸਟ ਮੇਰੀ ਹੈ, ਇਹ ਚੀਜ਼ ਦੀ ਪੂਰੀ ਬੰਦ ਹੋ।
ਦੁੱਗਲ ਸਾਹਿਬ ਇੱਕ ਚਾਵਲਾ ਜੀ ਨੇ ਕਿਹਾ ਸੀਗਾ 10 ਸਾਲ ਪਹਿਲਾਂ ਅਸੀਂ ਉੱਥੇ ਲੁਧਿਆਣੇ ਦੇ ਵਿੱਚ ਪੱਤਾ ਆਂਦਾ ਤਾਂ 20 ਰੁਪਏ ਉਹਨਾਂ ਦਾ ਪ੍ਰਾਈਸ ਸੈੱਟ ਕਰਵਾਇਆ ਹੈ। ਤੇ ਬਾਅਦ 'ਚ ਤੁਹਾਡੇ ਕੈਸ਼ੀਅਰ ਸਾਹਿਬ ਕਹਿ ਰਹੇ ਆ ਕਿ 100 ਵਾਲਾ 10 ਵਾਲਾ ਪੱਤਾ 110 ਦਾ ਵਿੱਚੋਂ ਹੱਲਾਸ਼ੇਰੀ ਉਹ ਦੇ ਰਹੇ ਆ ਮਤਲਬ।
ਨਹੀਂ, ਦੇਖੋ, ਸਾਨੂੰ ਇੱਕ ਜਿਹੜੀ ਚੀਜ਼ ਦਿੱਤੀ ਗਈ ਹੈ ਕਿ M R P, maximum retail price, ਕੋਈ ਦਵਾਈ ਤੋਂ ਸਿਵਾ ਐਸੀ ਚੀਜ਼ ਨਹੀਂ ਹੈ ਜਿਹੜੀ ਕਿ ਅੱਜ ਦੀ ਡੇਟ ਦੀ ਵਿਕਦੀ ਹੈ। ਅਸੀਂ ਜੇ ਅਗਰ 100 ਦੀ ਚੀਜ਼ ਅਗਰ ਐਮ ਆਰ ਪੀ ਹੈ 101 ਰੁਪਈਆ ਵੇਚਦੇ ਹਾਂ, ਵੀ ਆਰ ਐਟ ਏ ਫਾਲਟ। ਅਗਰ ਅਸੀਂ ਉਹ ਚੀਜ਼ ਜਿਹੜੀ ਹੈ 60 ਰੁਪਏ ਦੀ ਵੀ ਵੇਚਦੇ ਹਾਂ ਜਾਂ 90 ਦੀ ਵੇਚਦੇ ਹਾਂ, ਅਸੀਂ ਆਪਣੀ ਫੈਮਿਲੀ ਲਈ ਵੀ ਕੁਝ ਦੇਖਣਾ। ਅਸੀਂ ਸਰਕਾਰ ਨੂੰ ਜਦ ਕਹਿੰਦੇ ਪਏ ਹਾਂ ਕਿ ਤੁਸੀਂ ਆਪਣਾ ਮਾਰਜਨ ਇੱਕ ਫਿਕਸ ਕਰੋ, ਰਿਟੇਲ ਦਾ ਮਾਰਜਨ ਜਿਹੜਾ ਤੁਸੀਂ ਇੱਕ 40 ਤੋਂ 60% ਦੇ ਵਿੱਚ ਫਿਕਸ ਕਰੋ ਔਰ ਹੋਲਸੇਲ ਦਾ ਮਾਰਜਨ ਆਪਣਾ ਤੁਸੀਂ 10 ਤੋਂ 20% ਦੇ ਵਿੱਚ ਫਿਕਸ ਕਰੋ। ਅਸੀਂ ਤਾਂ ਆਪ ਕਹਿ ਰਹੇ ਹਾਂ
ਪ੍ਰਧਾਨ ਜੀ, ਤੁਸੀਂ ਕਿਹਾ ਵੀ 4 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਇਹਨਾਂ ਬੜੀਆਂ ਮੰਗਾਂ ਨੂੰ ਲੈ ਕੇ, ਹੁਣ ਤੱਕ ਕਿੰਨਾ ਕੁ ਸੰਘਰਸ਼ ਤੁਸੀਂ ਹੈ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਕਰ ਚੁੱਕੇ ਹੋ?
ਅਸੀਂ ਕੇਂਦਰ ਸਰਕਾਰ ਦੇ ਕਾ ਹੱਲਾ ਬੋਲ ਕਾਰਜਕ੍ਰਮ ਲਾਸਟ ਈਅਰ ਵੀ ਕੀਤਾ ਔਰ ਹੁਣ ਸਾਡੀ ਨਾਗਪੁਰ ਦੇ ਵਿੱਚ ਪਿਛਲੇ ਮਹੀਨੇ ਹੀ ਮੀਟਿੰਗ ਹੋਈ ਹੈ ਆਲ ਇੰਡੀਆ ਦੀ, ਉਹਦੇ ਵਿੱਚ ਮੈਂ ਵੀ ਉਹਦੇ ਵਿੱਚ ਹੋ ਕੇ ਆਇਆ। ਸਾਡੀ ਆਲ ਇੰਡੀਆ ਬਾਡੀ ਨੇ ਇੱਕ ਪਰਫਾਰਮਾ ਪੂਰਾ ਸੀ ਬਣਾਇਆ, ਜਿੰਨੇ ਵੀ ਇਸ ਵੇਲੇ ਕੈਂਡੀਡੇਟ ਕੰਟੈਸਟ ਕਰ ਰਹੇ ਆ ਕਿਸੇ ਵੀ ਪਾਰਟੀ ਦੇ ਆ, ਅਸੀਂ ਸਾਰੀ ਪਾਰਟੀਆਂ ਦੇ ਜਿਹੜੇ ਹੈੱਡ ਨੇ ਸਾਰਿਆਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡੀ ਕੈਮਿਸਟਾਂ ਦੀਆਂ ਇਹ ਡਿਮਾਂਡਸ ਹੈਗੀਆਂ, ਆਪਣੇ ਜਿਹੜੇ ਇਹ, ਤੁਸੀਂ ਮੈਨੀਫੈਸਟੋ ਆ ਉਹਦੇ ਵਿੱਚ ਰੱਖੋ। ਔਰ ਅੱਜ ਅਸੀਂ ਪੰਜਾਬ ਕੈਮਿਸਟ ਐਸੋਸੀਏਸ਼ਨ ਹਰ ਪ੍ਰਧਾਨ ਨੂੰ, ਯੂਨਿਟ ਦਾ ਪ੍ਰਧਾਨ ਹੈ ਚਾਹੇ ਉਹ ਡਿਸਟ੍ਰਿਕਟ ਦਾ ਪ੍ਰਧਾਨ ਹੈ, ਉਹ ਇੱਕ ਸਰਕੂਲਰ ਅਸੀਂ ਉਹਨਾਂ ਨੂੰ ਭੇਜਿਆ ਕਿ ਕੋਈ ਵੀ ਕੈਂਡੀਡੇਟ ਆਂਦਾ ਕਿਸੇ ਵੀ ਪਾਰਟੀ ਦਾ, ਉਹ ਸਰਕੂਲਰ ਉਹਨਾਂ ਨੂੰ ਮੈਮੋਰੰਡਮ ਦੀ ਸ਼ੇਪ ਦੇ ਵਿੱਚ ਦਿੱਤਾ ਜਾਵੇ ਤਾਂ ਕਿ ਵਿਧਾਨ ਸਭਾ ਦੇ ਵਿੱਚ ਔਰ ਜਿਹੜੇ ਸਾਡੇ ਐਮਪੀ ਚੁਣ ਕੇ ਜਾਣ, ਸਾਡੇ ਜਿਹੜੇ ਪਾਰਲੀਮੈਂਟ ਦੇ ਵਿੱਚ ਸਾਡੀਆਂ ਮੰਗਾਂ ਦੇ ਉੱਤੇ ਸਾਡੀ ਜਿਹੜੀ ਇਹ ਬਦਨਾਮੀ ਹੋ ਰਹੀ ਹੈ, ਐਨਪੀਪੀਏ ਦੇ ਵਿੱਚ ਜਿਹੜੇ ਪ੍ਰੋਡਕਟ ਆਣੇ ਚਾਹੀਦੇ ਆ ਉਹਦੇ ਉੱਤੇ ਬੋਲਣ ਔਰ ਸਾਡੀ ਕੇਂਦਰੀ ਸਰਕਾਰ ਦੀ ਜਾਗਰਤੀ ਹੋਵੇ। ਅਸੀਂ ਸਾਡੇ ਸਾਰਿਆਂ ਦੀ ਇਹੀ ਇੱਛਾ।
ਠੀਕ ਹੈ। ਤੁਸੀਂ ਇਲੈਕਸ਼ਨਾਂ ਤੋਂ ਪਹਿਲੇ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ, ਚੋਣਾਂ ਦੌਰਾਨ ਰੱਖੀ ਗਈ ਹੈ, ਤਾਂ ਕਿਤੇ ਸਮਝਿਆ ਜਾ ਸਕਦਾ ਕਿਤੇ ਰਾਜਨੀਤਿਕ ਪ੍ਰਭਾਵ ਪਾਉਣ ਦੀ ਲੋੜ ਤਾਂ
ਨਹੀਂ ਨਹੀਂ, ਇਹਦੇ ਤੇ ਕੋਈ ਨਹੀਂ ਹੈ, ਇਹ ਇੱਕ ਯੂਨਿਟ ਦੀ ਮੀਟਿੰਗ ਹੈ। ਪਰ ਸਾਡੀ ਇਲੈਕਸ਼ਨ ਤੋਂ ਪਹਿਲੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਪਟਿਆਲਾ ਅਹ, ਲੁਧਿਆਣਾ ਦੇ ਵਿੱਚ ਆਲਰੇਡੀ ਹੋ ਚੁੱਕੀ ਹੈ ਔਰ ਅਹ, 12 ਜਨ- ਅਹ, ਜਨਵਰੀ ਨੂੰ ਸਾਡੀ ਜਿਹੜੀ ਮੀਟਿੰਗ ਆਲ ਇੰਡੀਆ ਦੀ ਨਾਗਪੁਰ ਦੇ ਵਿੱਚ ਪਹਿਲੇ ਆਲਰੇਡੀ।
ਨਹੀਂ, ਤੁਸੀਂ ਗੱਲ ਕਹੀ ਹੈ ਨਾ ਵੀ ਭਗਵੰਤ ਮਾਨ ਜੀ ਨਾਲ ਮੁਲਾਕਾਤ ਕੀਤੀ ਗਈ ਹੈ ਤਾਂ ਭਗਵੰਤ ਮਾਨ ਜੀ ਨੇ ਭਰੋਸਾ ਦਿੱਤਾ ਹੈ, ਤਾਂ ਚੋਣਾਂ ਦੌਰਾਨ ਇਹ ਭਰੋਸਾ ਦਿੱਤਾ ਹੈ।
ਭਗਵੰਤ ਮਾਨ ਜੀ ਨਾਲ ਬੋਲਾ ਨਹੀਂ ਨਹੀਂ ਨਹੀਂ, ਇਹ ਇਲੈਕਸ਼ਨ ਤੋਂ ਪਹਿਲੇ ਅੰਮ੍ਰਿਤਸਰ ਵੀ ਆਏ ਸੀ ਔਰ ਉਹਦੇ ਵਿੱਚ ਵਪਾਰੀ ਮਿਲਣੀ ਕੀਤੀ ਸੀ। ਐਜ਼ ਏ ਪੰਜਾਬ ਕੈਮਿਸਟ ਐਸੋਸੀਏਸ਼ਨ ਦਾ ਪ੍ਰਧਾਨ ਮੈਨੂੰ ਬੁਲਾਇਆ ਗਿਆ ਸੀ ਔਰ ਉਹਦੇ ਵਿੱਚ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ, ਭਗਵੰਤ ਮਾਨ ਜੀ ਨੇ ਉੱਥੇ ਹੀ ਅਨਾਉਂਸ ਕੀਤਾ ਕਿ ਮੈਂ ਕੈਮਿਸਟਾਂ ਦੀ ਜਿਹੜੀਆਂ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਤੁਹਾਡੀਆਂ ਅਗਲੇ ਹਫਤੇ ਤੁਹਾਡੀ ਮੀਟਿੰਗ ਬੁਲਾ ਕੇ ਕਰਾਂਗਾ। ਪਰ ਉਹਦੇ ਵਿੱਚ ਇੱਕ ਹਫਤੇ ਦੇ ਬਾਅਦ ਹੀ ਇਲੈਕਸ਼ਨ ਦਾ ਕੋਡ ਆਫ ਕੰਡਕਟ ਲੱਗ ਗਿਆ ਤੇ ਉਹਦੇ ਕਰਕੇ ਜਿਹੜੀ ਸਾਡੀ ਮੀਟਿੰਗ ਨਹੀਂ ਹੋਈ। ਪਰ ਸਾਨੂੰ ਲੈਟਰ ਜਿਹੜਾ ਸਾਡੇ ਚੀਫ ਸੈਕਟਰੀ ਸਾਹਿਬ ਦਾ ਸਾਨੂੰ ਆ ਗਿਆ ਕਿ ਇਲੈਕਸ਼ਨ ਤੋਂ ਬਾਅਦ ਤੁਹਾਡੀ ਮੀਟਿੰਗ ਕਰਕੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਉਹਨੂੰ ਦੂਰ ਕੀਤਾ ਜਾਵੇ।
ਕੇਂਦਰ ਦੇ ਇੱਕ ਮੰਤਰੀ ਜਿਹੜੇ ਆ ਹੈਲਥ ਮਿਨਿਸਟਰ, ਉਹ ਕਈ ਵਾਰੀ ਪੰਜਾਬ ਦਾ ਦੌਰਾ ਕਰ ਚੁੱਕੇ ਆ, ਤੁਸੀਂ ਉਹਨਾਂ ਨਾਲ ਮੁਲਾਕਾਤ ਕਰਕੇ ਆਪਣੀ ਮੰਗਾਂ ਨੂੰ ਲੈ ਕੇ ਕੁਝ
ਸਾਡੇ ਦੇਖੋ, ਮੇਰੇ ਨਾਲ ਤਾਂ ਨਹੀਂ ਮੇਲ ਹੋਇਆ, ਪਰ ਮੇਰੇ ਕਈ ਯੂਨਿਟ ਮੈਂ ਆਪਣਾ ਬਰਨਾਲਾ ਤੋਂ, ਸੰਗਰੂਰ ਤੋਂ ਸਾਡੇ ਰਜੀਵ ਜੈਨ ਜੀ ਬੈਠੇ ਨੇ, ਉਹਨਾਂ ਦੇ ਉੱਥੇ ਆਏ ਨੇ ਕਿਉਂਕਿ ਉਹ ਪ੍ਰਭਾਰੀ ਸੀ ਉਸ ਏਰੀਏ ਦੇ, ਉਹਨਾਂ ਨੇ ਮੈਮੋਰੰਡਮ ਵੀ ਦਿੱਤਾ। ਸਾਡੀ ਆਲ ਇੰਡੀਆ ਬਾਡੀ ਨੇ ਦਿੱਲੀ ਦੇ ਵਿੱਚ ਜਾ ਕੇ ਮਾਂਡਵੀਆ ਜੀ ਦੇ ਨਾਲ ਮੁਲਾਕਾਤ ਕਰਕੇ ਅਸੀਂ ਉਹਨਾਂ ਨੂੰ ਮੈਮੋਰੰਡਮ ਆਲਰੇਡੀ ਦੇ ਚੁੱਕੇ ਆ ਔਰ ਇਸ ਚੀਜ਼ ਦੇ ਨਾਲ ਐਗਰੀ ਵੀ ਹੋ ਚੁੱਕੇ ਨੇ ਕਿ ਤੁਹਾਡੀ ਜਿਹੜੀਆਂ ਡਿਮਾਂਡਸ ਹੈਗੀਆਂ ਪੂਰੀਆਂ ਜੈਨੂਅਨ ਡਿਮਾਂਡਸ ਹੈ ਔਰ ਉਹਦੇ ਉੱਤੇ ਤੁਸੀਂ ਆਪ ਖੁਦ ਕਹਿੰਦੇ ਪਏ ਹੋ ਤੁਹਾਡਾ ਮਾਰਜਨ ਜਿਹੜਾ ਫਿਕਸ ਹੋਣਾ ਚਾਹੀਦਾ।
ਲਾਸਟ ਹੈ ਲਾਸਟ ਜੈਨ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਅਗਰ ਤੁਸੀਂ ਜੀਐਸਟੀ ਨੂੰ ਲੈ ਕੇ ਬਿੱਲ ਦੀ ਗੱਲ ਕੀਤੀ ਸੀਗੀ ਤਾਂ ਉਹਦੇ 'ਚ ਤੁਸੀਂ ਐਦਾਂ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਮੋਦੀ ਜੀ ਆ ਰਹੇ ਆ, ਫਿਰ ਨੋਟਿਸ ਆਣਗੇ। ਕਿਆ ਮੋਦੀ ਜੀ ਨੂੰ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਜਸਟ ਇੱਕ ਜੁਮਲਾ ਜਿਹਾ ਟਾਈਪ ਜਿਹਾ ਬਣ ਜਾਂਦਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਕੀ ਹੈ, ਕਿ ਕੋਈ ਵੀ ਜਿਹੜੀ ਚੀਜ਼ ਹੈ, ਅਗਰ ਤੁਸੀਂ ਗੂਗਲ ਪੇ ਕਰਦੇ ਹੋ, ਤੁਹਾਡੀ ਡਿਟੇਲ ਸਾਰੀ ਆਉਂਦੀ ਹੈ। ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ, ਅੱਜ ਮੀਟਿੰਗ ਦੇ ਵਿੱਚ ਵੀ ਸਾਰੇ ਕੈਮਿਸਟਾਂ ਨੂੰ ਕਿਹਾ purchase on bill, sale on bill, ਔਰ ਤਾਂ ਕਿ ਅੱਜ ਸਪੂਰੀਅਸ ਡਰੱਗ ਜਿਹੜੀਆਂ ਕਿੰਨੀਆਂ ਦਵਾਈਆਂ ਪਿਛਲੇ ਮਹੀਨੇ ਵੀ ਦੇਖਿਆ ਗੁੜਗਾਉਂ ਦੇ ਵਿੱਚ ਮਿਲੀਆਂ, ਚੇਨਈ ਦੇ ਵਿੱਚ ਮਿਲੀਆਂ। ਤਦੇ ਅਸੀਂ ਸਾਰੇ ਕੈਮਿਸਟਾਂ ਨੂੰ ਕਹਿੰਦੇ ਆ sale on bill, purchase on bill, ਔਰ ਆਪਣੀ ਜਿਹੜੀ ਹੈ ਤੁਸੀਂ ਪੂਰੀ ਡਿਟੇਲ ਸਾਰੇ ਕੋਲ ਰੱਖੋ। ਇੱਕ ਜਿਹੜੀ ਹੈ ਸੇਲ ਤੁਸੀਂ ਕਰ ਰਹੇ ਹੋ, ਤੁਹਾਡੇ ਫਾਈਨੈਂਸ ਸੈਕਟਰੀ ਸਾਹਿਬ ਦਾ ਉਹਦਾ ਦਾ ਸਿਰਫ ਸਮਝਾਉਣਾ ਸੀ ਇੱਕ ਚੀਜ਼ ਦਾ ਕਿ ਕੱਲ੍ਹ ਨੂੰ ਤੁਸੀਂ ਗੂਗਲ ਪੇ ਦੇ ਉੱਤੇ ਪੇਮੈਂਟ ਲੈ ਰਹੇ ਹੋ, ਸਾਰੀ ਕਰ ਰਹੇ ਹੋ, ਤੁਹਾਡੇ ਕੋਲ ਪਰਚੇਜ਼ ਜਿਹੜੀ ਹੈ ਤੁਹਾਡੇ ਕੋਲ ਉਸ ਪ੍ਰੋਡਕਟ ਦੀ ਹੈ ਨਹੀਂ, ਪਰ ਸੇਲ ਜਿਹੜੀ ਤੁਹਾਡੇ ਕੋਲ ਹੈਗੀ ਹੈ, ਤਾਂ ਕਿ ਤੁਸੀਂ ਸਾਰਾ ਰਿਕਾਰਡ ਉਹਦਾ ਰੱਖੋ। ਨਹੀਂ ਤੇ ਕੱਲ੍ਹ ਨੂੰ ਜੀਐਸਟੀ ਡਿਪਾਰਟਮੈਂਟ ਵੀ ਤੁਹਾਡੇ ਕੋਲ ਆ ਸਕਦਾ ਹੈ, ਇਨਕਮ ਟੈਕਸ ਡਿਪਾਰਟਮੈਂਟ ਵੀ ਤੁਹਾਡੇ ਕੋਲ ਆ ਸਕਦਾ। You should be very careful, ਉਹਨਾਂ ਦਾ ਮਤਲਬ।
ਮੋਦੀ ਸਰਕਾਰ ਦੇ ਹੁੰਦੇ ਹੀ ਤੁਸੀਂ ਸੰਘਰਸ਼ ਜ਼ਿਆਦਾ ਕੀਤਾ ਜਾਂ ਉਸ ਤੋਂ ਪਹਿਲੀਆਂ ਸਰਕਾਰਾਂ ਵੇਲੇ ਵੀ ਸੰਘਰਸ਼ ਕੀਤਾ?
ਅਸੀਂ ਪਹਿਲੀ ਸਰਕਾਰਾਂ ਦੀ ਸਾਡੀ ਜਦੋਂ ਦੀ ਆਲ ਇੰਡੀਆ ਬਾਡੀ ਬਣੀ ਹੈ, ਟਾਈਮ ਟੂ ਟਾਈਮ ਨਵੇਂ ਕਾਨੂੰਨ ਆਉਂਦੇ ਰਹਿੰਦੇ ਨੇ ਔਰ ਅਸੀਂ ਹਰ ਵਕਤ ਹੀ ਕੋਈ ਨਾ ਕੋਈ ਅਸੀਂ ਫਾਈਟ ਕਰਦੇ ਰਹੀਦਾ। ਔਰ ਅੱਜ ਜੇ ਅਗਰ ਆਨਲਾਈਨ ਦੇ ਵਿੱਚ ਅਸੀਂ ਸਕਸੈਸਫੁਲ ਹੋਏ ਆ, it is because of ਦਾ ਸਾਡਾ ਸੰਘਰਸ਼ ਜਿਹੜਾ ਪਿਛਲੇ ਅੱਠ ਸਾਲ ਤੋਂ ਜਿਹੜਾ ਚੱਲ ਰਿਹਾ ਹੈ। ਔਰ ਆਨਲਾਈਨ ਅੱਜ ਵੀ ਹੰਡਰਡ ਪਰਸੈਂਟ ਇੰਪਲੀਮੈਂਟ ਨਹੀਂ ਹੋਈ। ਅੱਜ ਵੀ ਜਿਹੜਾ ਜਿਹੜੀ ਕੰਪਨੀਆਂ ਚੇਨਈ ਹਾਈ ਕੋਰਟ ਦੇ ਵਿੱਚ ਔਰ ਦਿੱਲੀ ਹਾਈ ਕੋਰਟ ਦੇ ਵਿੱਚ ਅੱਜ ਵੀ ਜਿਹੜਾ ਉਹਨਾਂ ਨੇ ਹਾਈ ਕੋਰਟ ਨੇ ਇਹ ਚੀਜ਼ ਕਹੀ ਹੈ ਕਿ ਇਹ ਤੁਸੀਂ ਜੋ ਵੀ ਕਰ ਰਹੇ ਹੋ ਗਲਤ ਕਰ ਰਹੇ ਹੋ, ਔਰ ਸਰਕਾਰ ਨੂੰ ਉਹਨਾਂ ਨੇ ਜੁਲਾਈ ਦਾ ਟਾਈਮ ਦਿੱਤਾ ਹੋਇਆ ਕਿ ਜੁਲਾਈ ਤੱਕ ਤੁਸੀਂ ਜੋ ਵੀ ਹੈ ਇਹ ਇਹਦੇ ਉੱਤੇ ਅਮੈਂਡ ਕਰਕੇ ਤੇ ਤੁਸੀਂ ਆਪਣੀ ਡਿਟੇਲ ਬਣਾਓ ਤੇ ਕੋਰਟ ਦੇ ਵਿੱਚ ਪਰਮਿਸ਼ਨ।
ਅੰਤ ਵਿੱਚ ਡਾਕਟਰ ਸੰਜੀਵ ਕਾਕੂ ਜੀ ਔਰ ਡਾਕਟਰ ਲਾਜਪਤ ਰਾਏ ਚੱਪੂ ਜੀ ਵੱਲੋਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਮੈਨੂੰ ਬਹੁਤ ਅੱਛਾ ਲੱਗਾ ਹੈ ਕਿ ਅੱਜ ਉਪਰਾਲਾ ਜਿਹੜਾ ਪਟਿਆਲਾ ਡਿਸਟ੍ਰਿਕਟ ਐਸੋਸੀਏਸ਼ਨ ਦੇ ਸਾਰੇ ਯੂਨਿਟ ਇੱਥੇ ਆਏ ਨੇ ਔਰ ਦੂਆ ਸਾਹਿਬ ਇੱਥੇ ਸਾਡੇ ਜਨਰਲ ਸੈਕਟਰੀ ਨੇ ਡਿਸਟ੍ਰਿਕਟ ਦੇ, ਸਾਰੇ ਯੂਨਿਟ ਦੇ ਵਿੱਚ ਰਾਜਪੁਰਾ ਨੇ ਇੱਥੇ ਮੀਟਿੰਗ ਕੀਤੀ ਹੈ ਰਾਤ ਦੇ ਟਾਈਮ, ਔਰ ਇਸ ਵੇਲੇ ਡੇਢ ਦੋ ਸੌ ਮੈਂਬਰ ਜਿਹੜਾ ਟੋਟਲ ਸਾਰਾ ਉਹਨਾਂ ਦਾ ਲੋਕਲ ਇਹ ਮੈਂਬਰ ਪਲੱਸ ਯੂਨਿਟ ਦੇ ਪ੍ਰੈਜ਼ੀਡੈਂਟ ਸੈਕਟਰੀ ਇੱਥੇ ਆਏ ਨੇ। ਬਹੁਤ ਹੀ ਅੱਛਾ ਲੱਗਾ। ਮੈਂ ਆਪਣੀ ਪੰਜਾਬ ਕੈਮਿਸਟ ਐਸੋਸੀਏਸ਼ਨ ਸਮੂਹੀ ਮੈਂ ਜਨਰਲ ਸੈਕਟਰੀ ਚਾਵਲਾ ਜੀ ਵੱਲੋਂ, ਦੀਪ ਜੀ ਵੱਲੋਂ ਔਰ ਸਾਡੇ ਆਰਗੇਨਾਈਜ਼ ਸੈਕਟਰੀ ਜੈਨ ਸਾਹਿਬ ਵੱਲੋਂ ਤੇ ਸਾਰੇ ਤੇਈ ਦੇ ਤੇਈ ਜ਼ਿਲ੍ਹਿਆਂ ਵੱਲੋਂ ਮੈਂ ਕਾਕੂ ਜੀ ਦਾ, ਦੂਆ ਜੀ ਦਾ ਔਰ ਰਾਜਪੁਰਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਸਾਡਾ ਲਾਸਟ
ਅ,
ਇੱਕ ਮਿੰਟ ਇੱਕ
ਤੁਹਾਨੂੰ ਮੈਂ ਦੱਸਦਾ ਮੈਂ ਮੈਂ
ਕੈਸ਼ੀਅਰ ਸਾਹਿਬ ਗੱਲ ਕਰਨਗੇ।
ਇੱਕ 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 ਗੱਲ ਕਰ ਰਹੇ ਹਾਂ।
ਲਾਸਟ ਮੈਂ ਤੁਹਾਨੂੰ ਦੱਸਣਾ ਮੈਂ ਲਾਸਟ ਦੱਸਣਾ ਚਾਹੁੰਦਾ ਭਾਈ ਸਾਹਿਬ ਨੇ ਵੀ ਦੋ ਵਾਰੀ ਪੁੱਛਿਆ ਵੀ ਤੁਸੀਂ ਮੋਦੀ ਸਾਹਿਬ ਨੂੰ ਟਾਰਗੇਟ ਕਰਨਾ ਚਾਹੁੰਦੇ ਹੋ ਜਾਂ ਸਾਡਾ ਕਾਂਗਰਸ ਨੂੰ।
ਮੈਂ ਟਾਰਗੇਟ ਦੀ ਗੱਲ ਨਹੀਂ ਕੀਤੀ ਜੀ, ਮੈਂ ਇੱਕ ਹਾਂ।
ਕਿਸੇ ਦੀ ਵੀ ਕਿਸੇ ਦੀ ਵੀ ਗੱਲ ਕੀਤੀ ਆ ਮੇਰੀ ਪ੍ਰੈਸ ਸਾਹਿਬਾਨ ਨੇ। ਮੈਂ ਹਮੇਸ਼ਾ ਸਟੇਜ ਤੇ ਇੱਕੋ ਗੱਲ ਕਹਿਣਾ ਹੁੰਦਾ, ਕੈਮਿਸਟਾਂ ਦਾ ਕੋਈ ਵੀ ਸਾਡੀ ਰਾਜਨੀਤੀ ਨਹੀਂ, ਨਾ ਅਸੀਂ ਕਿਸੇ ਰਾਜਨੀਤੀ ਦੇ ਪਾਰਟਨਰ ਆ। ਅਸੀਂ ਇੱਕ ਬਿਜ਼ਨਸਮੈਨ ਆ, ਸਾਫ਼ ਸੁਥਰੇ ਦਵਾਈਆਂ ਖਰੀਦਣਾ ਤੇ ਦਵਾਈਆਂ ਵੇਚਣਾ ਸਾਡਾ ਧੰਦਾ। ਸਾਡਾ ਧਰਮ ਔਰ ਸਾਡਾ ਕਰਮ ਸਾਡੀਆਂ ਦਵਾਈਆਂ ਨੇ, ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਔਰ ਜਿਹੜੀ ਪਾਰਟੀ ਕਿਸੇ ਦਾ ਵੀ ਕੰਮ ਕਰਦੀ ਆ ਜਾਂ ਕਿਹੜੇ ਬਿਜ਼ਨਸ ਦਾ ਕੰਮ ਕਰਦੀ ਆ, ਅਸੀਂ ਸਿਰਫ ਉਹਨੂੰ ਸੁਝਾਅ ਦਿੰਦੇ ਆ। ਹੁਣ ਆਨਲਾਈਨ ਦਾ ਸੁਝਾਅ ਸੀਗਾ, ਅਸੀਂ ਮੋਦੀ ਸਾਹਿਬ ਨੂੰ ਕਿਹਾ ਵੀ ਆਨਲਾਈਨ ਤੋਂ ਡੁਪਲੀਕੇਸੀ ਆ ਰਹੀ ਹੈ, ਉਹਨਾਂ ਨੂੰ ਬੰਦ ਕੀਤਾ ਜਾਏ। ਮੋਦੀ ਸਾਹਿਬ ਨੇ ਸਾਡਾ ਸੁਣੀ ਆ। ਸਾਡਾ ਜਿਹੜੀ ਸਰਕਾਰ ਸਾਡੇ ਲਈ ਵਧੀਆ ਕੰਮ ਕਰੇਗੀ ਜਾਂ ਕਰੇਗੀ, ਅਸੀਂ ਉਹਦੀ ਮਦਦ, ਸਿੰਪਲ ਐਜ਼ that.
ਨਹੀਂ, ਆਨਲਾਈਨ ਤਾਂ ਡਿਸਕਾਊਂਟ ਵੀ ਮਿਲ ਰਿਹਾ ਹੈ ਕਸਟਮਰ ਨੂੰ।
10 ਵਾਲਾ ਪੱਤਾ 110 ਵਿੱਚ
ਆਨਲਾਈਨ ਡਿਸਕਾਊਂਟ ਵੀ ਮਿਲ ਰਿਹਾ।
ਦੇਖੋ, 10 ਵਾਲਾ ਪੱਤਾ ਮੈਂ ਇਹ ਨਹੀਂ ਕਿਹਾ ਵੀ 10 ਵਾਲਾ ਪੱਤਾ 110। ਐਨ ਦੁੱਗਲ ਸਾਹਿਬ ਨੇ ਵੀ ਕਹੀ ਆ, ਤੁਹਾਨੂੰ ਬਾਰ-ਬਾਰ ਸਮ ਕਹਿ ਰਹੇ ਆ ਸਰ, ਐਨਪੀਪੀਏ ਪ੍ਰਾਈਸ ਲਗਾਉਂਦੀ ਹੈ। ਕੋਈ ਵੀ ਦਵਾਈ ਐਨਪੀਪੀਏ ਦੀ ਪਰਮਿਸ਼ਨ ਤੋਂ ਬਗੈਰ ਪੱਤਾ ਨਹੀਂ ਲਾ ਵਿਕ ਸਕਦਾ, ਕੋਈ ਵੀ ਕੈਮਿਸਟ ਨਹੀਂ ਵੇਚਦਾ।
ਸਰ, ਤੁਸੀਂ ਇੱਕ ਗੱਲ ਵੀ ਕਹੀ ਸੀਗੀ ਵੀ ਡਿਸਕਾਊਂਟ ਨਾ ਦਿੱਤਾ ਜਾਵੇ ਦੁਕਾਨਦਾਰਾਂ ਨੂੰ, ਆਪਣੇ ਨੂੰ ਡਿਸਕਾਊਂਟ ਕਿਉਂ ਨਾ ਦਿੱਤਾ ਜਾਵੇ? ਕਿਉਂਕਿ ਕਸ- ਜਿਹੜਾ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਉਹ ਮਜਬੂਰੀ ਦੇ ਵਿੱਚ ਆਉਂਦਾ ਹੈ, ਡਾਕਟਰ ਕੋਲ ਜਾਵੇ ਜਾਂ ਕੈਮਿਸਟ ਕੋਲ ਜਾਵੇ, ਉਹ ਮਜਬੂਰੀ ਚ ਆਉਂਦਾ, ਉਹ ਡਿਸਕਾਊਂਟ ਉਮੀਦ ਰੱਖਦਾ ਤੁਹਾਡੇ ਕੋਲ।
ਉਹਦਾ ਹੱਕ ਬਣਦਾ ਹੈਗਾ
ਸਰ, ਹੱਕ ਹਰ ਬੰਦੇ ਦਾ ਰਾਈਟ ਬਣਦਾ ਹੈ।
ਹੂੰ
ਤੁਸੀਂ ਜਾ ਕੇ ਇੱਕ ਆ, ਕਮੀਜ਼ ਸ਼ਰਟ ਹੈ ਜੀ, ਉਹਦੇ ਤੇ ਐਮਆਰਪੀ ਹੈਗਾ, ਤੁਸੀਂ ਉੱਥੇ ਕਿਉਂ ਨਹੀਂ ਬਾਰਗੇਨ ਕਰਦੇ?
ਬਾਰਗੇਨਿੰਗ ਦਾ।
ਉੱਥੇ ਤੁਸੀਂ ਜਾ ਕੇ ਕਿਉਂ ਨਹੀਂ ਕਹਿੰਦੇ ਜਾ ਕੇ ਆ ਇੰਡੀਅਨ ਟੈਲੈਂਟ ਦੀ ਹੈ ਜੀ, ਆ ਦੀ ਹੈ ਜੀ, ਇਹ 500 ਦਾ ਇਹ ਕੱਪੜਾ ਤੁਹਾਨੂੰ ਪਤਾ ਕਿੰਨੇ ਦਾ? ਗੱਲ ਤਾਂ ਇਹ ਹੈ, ਸਰਕਾਰ ਨੇ ਫੈਸਿਲਿਟੀ ਦਿੱਤੀ ਹੈ ਦਵਾਈਆਂ ਤੇ ਐਮਆਰਪੀ ਦੀ, ਅਸੀਂ ਆਪਣੇ ਖਰਚਿਆਂ ਦੇ ਹਿਸਾਬ ਨਾਲ ਡਿਸਕਾਊਂਟ ਦਿੰਦੇ ਹਾਂ। ਅਸੀਂ ਕਹਿੰਦੇ ਨਹੀਂ ਵੀ ਡਿਸਕਾਊਂਟ ਨਾ ਦਿਓ, ਵੀ ਬਿਲਕੁਲ ਡਿਸਕਾਊਂਟ ਨਾ ਦਿਓ। ਅਸੀਂ ਕਹਿੰਦੇ ਹਾਂ ਤੁਸੀਂ ਆਪਣੇ ਖਰਚੇ ਕੱਢੋ। ਅਸੀਂ ਡਿਸਕਾਊਂਟ ਨਾ ਦੇਣ ਦੀ ਗੱਲ ਹੀ ਨਹੀਂ ਕੀਤੀ।
ਅ- ਅਖੀਰ ਚ ਅਖੀਰ ਚ ਇੱਕ ਗੱਲ ਦੱਸ ਦਿਓ ਜੀ, ਇੱਕ ਹੋਰ ਯੂਨੀਅਨ ਹੈ ਜਿਹਦੇ ਬਾਰੇ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕੁਝ ਵੀ ਅ, ਸ਼ਰਾਰਤੀ ਲੋਕ ਜਿਹੜੇ ਹੈਗੇ ਉਹ ਤੁਹਾਡੀ ਜਿਹੜੀ ਐਸੋਸੀਏਸ਼ਨ ਹੈ ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਸਾਹਮਣੇ, ਤਾਂ ਇਕਜੁੱਟ ਕਿਉਂ ਨਹੀਂ ਕਰ ਸਕਦੇ ਆਪਾਂ
ਅੱਛਾ ਚੱਲ ਰਿਹਾ, ਚੱਲ ਰਿਹਾ।
ਦੇਖੋ, ਅ, ਬੜਾ ਅੱਛਾ ਸਵਾਲ ਤੁਸੀਂ ਕੀਤਾ ਹੈ। ਮੈਂ ਇਹਦੇ ਬਾਰੇ ਕਿਉਂਕਿ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਮੇਰੇ ਲਈ 27000 ਕੈਮਿਸਟ ਅੱਜ ਪੰਜਾਬ ਕੈਮਿਸਟ ਦੇ ਟੋਟਲ 23 ਦੇ 23 ਜ਼ਿਲ੍ਹਿਆਂ ਦੇ ਮੇਰੇ ਲਈ 27000 27000 ਕੈਮਿਸਟ ਮੇਰੇ ਨਾਲ ਹੈ। ਅਗਰ ਕੁਝ ਲੋਕ ਜਿਹੜੇ ਐਸੇ ਹੈ ਜਿਹੜੇ ਕਿ ਆਪਣੀ ਟਰਮਸ ਐਂਡ ਕੰਡੀਸ਼ਨ ਤੇ ਜਾਂ ਕੁਝ ਕਰਨਾ ਚਾਹੁੰਦੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਕੁਝ, ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਮੇਰੀ ਉਹਨਾਂ ਨੂੰ ਵੀ ਦੋ ਹੱਥ ਜੋੜ ਕੇ ਅੱਜ ਰਿਕੁਐਸਟ ਹੈ ਕਿ ਅੱਜ ਕੈਮਿਸਟਾਂ ਦੀਆਂ ਸਮੱਸਿਆਵਾਂ ਇੰਨੀਆਂ, ਆਓ ਸਾਰੇ ਇਕੱਠੇ ਹੋ ਕੇ ਇੱਕ ਹੱਲਾ ਮਾਰੀਏ ਤੇ ਕੈਮਿਸਟ ਟ੍ਰੇਡ ਨੂੰ ਬਚਾਈਏ।
ਰਾਜਨੀਤੀ ਹਾਵੀ ਤਾਂ ਨਹੀਂ ਹੋ ਰਹੀ ਐਸੋਸੀਏਸ਼ਨ ਤੇ?
ਨਹੀਂ, ਸਾਡੇ ਕੋਈ ਐਸੇ ਰਾਜਨੀਤਿਕ, ਦੇਖੋ ਮੈਂ ਪਹਿਲੇ ਵੀ ਕਿਹਾ, ਹੁਣੇ ਮੇਰੇ ਦੀਪ ਜੀ ਨੇ ਵੀ ਕਿਹਾ, ਸਾਡੇ ਲਈ ਕੋਈ ਰਾਜਨੀਤੀ ਨਹੀਂ ਹੈ। ਸਾਡੇ ਲਈ ਸਾਰੀ ਪਾਰਟੀਆਂ ਜਿਹੜੀਆਂ ਇੱਕ ਬਰਾਬਰ ਹੈ। ਪਹਿਲੇ ਵਪਾਰੀ ਹਾਂ ਅਸੀਂ, ਫਿਰ ਬਾਅਦ ਦੇ ਵਿੱਚ ਅਸੀਂ ਜਿਹੜਾ ਕਿਸੇ ਉਹਦੇ ਨਾਲ ਆ। ਤੁਸੀਂ ਦੇਖੋ ਅੱਜ ਅਸੀਂ ਇੱਥੇ ਬੈਠੇ ਆ, ਕੋਈ ਕਿਸੇ ਪਾਰਟੀ ਦੇ ਨਾਲ ਹੈ, ਕੋਈ ਕਿਸੇ ਪਾਰਟੀ ਦੇ ਨਾਲ ਹੈ। ਅਸੀਂ ਸਾਰਿਆਂ ਅੱਗੇ ਜਾ ਕੇ ਇਹ, ਸੁਝਾਅ ਜਾ ਕੇ ਰੱਖਦੇ ਆ। ਅਗਰ ਮਾਨ ਸਾਹਿਬ ਨੇ ਸਾਨੂੰ ਬੁਲਾਇਆ, ਜਾ ਕੇ ਅਸੀਂ ਉਹਨਾਂ ਨੇ ਕੀਤਾ, we will be thankful to them. ਅਗਰ ਪਿਛਲੀ ਸਰਕਾਰ ਨੇ ਸਾਡੀ ਇਹ ਅਮੈਂਡਡ ਡਰੱਗ ਪਾਲਿਸੀ ਬਣਾਈ ਹੈ, ਅਸੀਂ ਵੀ ਆਰ ਥੈਂਕਫੁਲ। ਉਹਦੇ ਚ ਕੁਝ ਪੁਆਇੰਟ ਰਹਿ ਗਏ ਆ, ਅਸੀਂ ਇਹ ਸਰਕਾਰ ਕੋਲੋਂ ਜਾ ਕੇ ਲੈ ਲੈਣ।
ਠੀਕ ਹੈ
Thank you.
Thank you ਜੀ, thank you ਜੀ, thank you.
ਠੀਕ ਹੈ।